ਅੱਜ ਕ੍ਰਿਸਮਸ ਦਾ ਤਿਉਹਾਰ ਹੈ, ਦੇਸ਼ ਦੁਨੀਆ ਦੇ ਵਿੱਚ ਰੌਣਕਾਂ ਨੇ। ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਨੂੰ ਲੈ ਕੇ ਚਰਚ ਸਜਾਏ ਗਏ ਨੇ। ਰਾਤ 12 ਵਜੇ ਹੀ ਚਰਚ ਮੈਰੀ ਕ੍ਰਿਸਮਸ ਦੇ ਸ਼ੋਰ ਨਾਲ ਗੂੰਜ ਉੱਠੇ। ਚਰਚ ਵਿੱਚ ਖਾਸ ਪ੍ਰਾਰਥਨਾ ਕੀਤੀ ਗਈ, ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ ਗਈਆਂ। ਦੇਸ਼ ਦੁਨੀਆ ਦੇ ਵਿੱਚ ਲੋਕਾਂ ਨੇ ਕੈਂਡਲ ਜਗਾ ਕੇ ਸ਼ਾਂਤੀ ਅਤੇ ਬਿਹਤਰੀ ਦੀ ਦੁਆ ਮੰਗੀ। ਈਸਾਈ ਭਾਈਚਾਰੇ ਦਾ ਇਹ ਸਭ ਤੋਂ ਵੱਡਾ ਤਿਉਹਾਰ ਹੈ, ਜਿਸ ਨੂੰ ਲੈ ਕੇ ਲੋਕ ਕਾਫੀ ਉਤਸ਼ਾਹਿਤ ਨਜ਼ਰ ਆਏ।
हमारी गुड़िया का फर्स्ट क्रिसमस है, उसके लिए हमने घर पे भी सेलिब्रेट किया, घर पे भी क्रिसमस ट्री बनाया है, सभी बहुत एक्साइटेड हैं।
ਈਸਾਈ ਭਾਈਚਾਰੇ ਦੇ ਲੋਕਾਂ ਲਈ ਇਸ ਤਿਉਹਾਰ ਦੀ ਓਨੀ ਹੀ ਮਹੱਤਤਾ ਹੈ ਜਿੰਨੀ ਹਿੰਦੂ ਧਰਮ ਦੇ ਵਿੱਚ ਦੁਸਹਿਰਾ ਜਾਂ ਫਿਰ ਦੀਵਾਲੀ ਦੀ। ਇਸ ਦੌਰਾਨ ਕ੍ਰਿਸਮਸ ਦੇ ਗੀਤ ਗਾਏ ਜਾਂਦੇ ਨੇ। ਫਾਦਰ ਸਾਰਿਆਂ ਦੀ ਸੁੱਖ ਸ਼ਾਂਤੀ ਦੇ ਲਈ ਪ੍ਰਾਰਥਨਾ ਕਰਦੇ ਨੇ। ਕ੍ਰਿਸਮਸ ਤੇ ਲੋਕ ਆਪਣੇ ਘਰਾਂ, ਦੁਕਾਨਾਂ ਜਾਂ ਫਿਰ ਆਫਿਸ ਨੂੰ ਕ੍ਰਿਸਮਸ ਟਰੀ ਅਤੇ ਰੰਗ ਬਿਰੰਗੀ ਲਾਈਟਾਂ ਦੇ ਨਾਲ ਸਜਾਉਂਦੇ ਨੇ।